ਆਪਣੀ ਉਮਰ ਹੰਢਾ ਚੁੱਕਿਆ ਇਹ ਬਜ਼ੁਰਗ ਪਤਾ ਨਹੀਂ ਹਾਲਾਤ ਦੇ ਕਿਹੜੇ ਮਾੜੇ ਸਮੇਂ ਚੋਂ ਲੰਘ ਰਿਹਾ ਸੀ ਕਿ ਇਸ ਨੇ ਹਾਈਵੇ ਤੇ ਕਈ ਵਾਰ ਕੋਸ਼ਿਸ਼ ਕੀਤੀ ਤੇਜ਼ ਰਫ਼ਤਾਰ ਆਉਂਦੀਆਂ ਗੱਡੀਆਂ ਥੱਲੇ ਆਉਣ ਦੀ, ਪਰ ਹਰ ਵਾਰ ਡਰਾਈਵਰਾਂ ਨੇ ਇਸ ਬਜ਼ੁਰਗ ਨੂੰ ਬਚਾਉਂਦਿਆਂ ਆਪਣੀਆਂ ਕਾਰਾਂ ਲੰਘਾ ਲਈਆਂ। ਫਿਰ ਇਸ ਵਿਚਾਰੇ ਨੇ ਆਪਣੇ ਗਲ ਵਿੱਚ ਪਏ ਸਾਫੇ ਨਾਲ ਹੀ ਆਪਣਾ ਹੀ ਗਲ ਘੁੱਟਣ ਦੀ ਕੋਸ਼ਿਸ਼ ਕੀਤੀ, ਪਰ ਆਸ-ਪਾਸ ਦੇ ਦੁਕਾਨਦਾਰਾਂ ਤੇ ਲੋਕਾਂ ਨੇ ਇਸ ਨੂੰ ਬਚਾ ਲਿਆ ਤੇ ਇੱਕ ਪਾਸੇ ਬਿਠਾ ਕੇ police ਨੂੰ ਸੂਚਿਤ ਕਰ ਦਿੱਤਾ। ਅਜਿਹੇ ਬਜ਼ੁਰਗ ਆਪਣੇ ਕਈ ਘਰਾਂ ਵਿੱਚ ਹਨ ਜਿਨ੍ਹਾਂ ਨੂੰ ਵਕਤ ਤੇ ਹਾਲਾਤਾਂ ਨੇ ਤੋੜ ਕੇ ਰੱਖ ਦਿੱਤਾ ਹੈ ਤੇ ਅਜਿਹੀ ਹਾਲਤ ਵਿੱਚ ਆਮ ਘਰਾਂ ਵਿੱਚ ਅਜੇ ਵੀ ਬਜ਼ੁਰਗਾਂ ਤੇ ਕਈ ਤਰ੍ਹਾਂ ਦੇ ਦਬਾਅ ਪਾਏ ਜਾਂਦੇ ਹਨ, ਜਦਕਿ ਉਮਰ ਹੰਢਾ ਚੁੱਕੇ ਬਜ਼ੁਰਗ ਆਪਣੇ ਹੱਥੀਂ ਪਾਲੇ ਬੱਚਿਆਂ ਕੋਲੋਂ ਸਹਾਨੁਭੂਤੀ, ਸੇਵਾ ਤੇ ਇੱਜ਼ਤ ਦੀ ਉਮੀਦ ਕਰਦੇ ਹਨ, ਜੋ ਉਹਨਾਂ ਨੂੰ ਨਹੀਂ ਮਿਲਦੀ ਤਾਂ ਉਹ ਅੰਦਰੋਂ ਟੁੱਟ ਜਾਂਦੇ ਹਨ। ਜ਼ਰੂਰਤ ਹੈ ਆਪਣੇ ਬਜ਼ੁਰਗਾਂ ਨੂੰ ਠੀਕ ਉਸੇ ਤਰ੍ਹਾਂ ਸਾਂਭ-ਸਾਂਭ ਕੇ ਰੱਖਣ ਦੀ ਜਿਵੇਂ ਉਹਨਾਂ ਨੇ ਸਾਨੂੰ ਤੇ ਤੁਹਾਨੂੰ ਰੱਖਿਆ ਸੀ। ਉਮਰ ਦੇ ਆਖਰੀ ਪੜਾਅ ਵਿੱਚ ਬਜ਼ੁਰਗਾਂ ਦੀ ਸੇਵਾ ਕਰੋ, ਉਹਨਾਂ ਦੀ ਉਮਰ ਤੇ ਤਜਰਬੇ ਨੂੰ ਚੈਲੰਜ ਨਾ ਕਰੋ। ਇਸ ਮਾਮਲੇ ਵਿੱਚ ਹੋਰ ਕੀ ਦੱਸ ਰਹੇ ਹਨ ਮੌਕੇ ਤੇ ਮੌਜੂਦ ਲੋਕ, ਆਓ ਚੱਲਦੇ ਹਾਂ ਗੁਰਦਾਸਪੁਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੇ ਨਾਲ।
ਹਾਂਜੀ, ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਸਾਡੀ ਦੁਕਾਨ ਸੀਤਾਰਾਮ ਪੈਟਰੋਲ ਪੰਪ ਦੇ ਸਾਹਮਣੇ ਪੈ ਜਾਂਦੀ ਹੈ। ਤੇ ਇਹ ਬਜ਼ੁਰਗ ਜਿੱਦਾਂ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਨਾ ਇਹ ਪਿੱਛੋਂ ਆਏ ਨੇ ਤੇ ਅਸੀਂ ਦੁਕਾਨ ਦੇ ਆਪਣੇ ਬਾਹਰ ਬੈਠੇ ਸੀ ਤੇ ਇਹ ਘਰੋਂ ਕੋਈ ਪਰੇਸ਼ਾਨ ਲੱਗਦੇ ਜਾਂ ਕੋਈ ਘਰ ਇਹਨਾਂ ਦਾ ਝਗੜਾ ਵਗੈਰਾ ਹੋਇਆ ਵਾ ਤੇ ਇਹ ਜਾਣ ਬੁੱਝ ਕੇ ਨਾ ਗੱਡੀਆਂ ਥੱਲੇ ਆ ਕੇ ਸੁਸਾਈਡ ਕਰਦੇ ਨੇ ਆਪਣੀ। ਤੇ ਇਹਨਾਂ ਦੇ ਗਲ 'ਚ ਪਰਨਾ ਵੀ ਸੀ, ਇਹਨਾਂ ਨੇ ਸਾਡੇ ਸਾਹਮਣੇ ਦੋ ਤਿੰਨ ਵਾਰੀ ਗੱਡੀ ਵੱਲ ਨੂੰ ਭੱਜੇ ਆ ਕਿਸੇ ਗੱਡੀ ਥੱਲੇ ਆਉਣ ਨੂੰ ਤੇ ਮਸਾਂ ਮਸਾਂ ਇਹਨਾਂ ਦਾ ਬਚਾਅ ਹੋਇਆ ਵਾ। ਤੇ ਦੂਜਾ ਇਹਨਾਂ ਨੇ ਨਾ ਇਹਨਾਂ ਦੇ ਗਲ 'ਚ ਜਿਹੜਾ ਪਰਨਾ ਸੀ, ਪਰਨੇ ਦੇ ਨਾਲ ਵੀ ਇਹਨਾਂ ਨੇ ਆਪਣਾ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਇਹਨਾਂ ਦਾ ਫਿਰ ਪਰਨਾ ਇੱਕ ਸਾਈਡ ਤੇ ਰੱਖ
ਤਿੰਨਾਂ ਤਿੰਨਾਂ ਚੌਂ ਗੱਡੀਆਂ ਥੱਲੇ ਆਉਣ ਲੱਗੇ ਸੀ, ਨਾਲੇ ਏਦਾਂ ਕਹਿ ਦੋ ਨਾ।
ਤਿੰਨਾਂ ਚੌਹਾਂ ਗੱਡੀਆਂ ਥੱਲੇ ਇਹਨਾਂ ਨੇ ਆਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ ਤੇ ਇੱਕ ਸੌ ਬਾਰਾਂ ਤੇ police ਆ ਗਈ ਆ ਤੇ ਹੁਣ ਅਸੀਂ police ਵਾਲਿਆਂ ਦੇ ਉਹਨਾਂ ਨਾਲ ਬਹਾਲਤਾ ਵਾ ਤੇ police ਵਾਲੇ ਉਹਨਾਂ ਨੂੰ ਗੱਡੀ 'ਚ ਲੈ ਗਏ ਤੇ ਲੈ ਕੇ ਚਲ ਗਏ ਨੇ ਆਪਣੇ ਥਾਣੇ। ਤੇ ਘਰੋਂ ਕੋਈ ਆਪਣਾ ਦੱਸਦੇ ਨਹੀਂ, ਕੋਈ ਸਿਰਸਾ ਜਾਂ ਸਿਰਸਾ ਪਿੰਡ ਕੋਈ ਕਾਹਨੂੰਵਾਨ ਲਾਗੇ ਦੱਸ ਰਹੇ ਨੇ।
ਬਾਂਹ ਤੇ ਸੱਟ ਲੱਗੀ ਆ, ਖੂਨ ਖਾਨ ਵਗਿਆ ਉਹਨਾਂ।
ਤੇ ਘਰੋਂ ਕੋਈ ਕਹਿਣ ਦੇ ਮੇਰੀ ਲੜਾਈ ਹੋਈ ਆ ਤੇ ਤੇ ਮੈਂ ਲੜ ਕੇ ਆਇਆ, ਕੁਝ ਗੱਲ ਪੂਰੀ ਕਲੀਅਰ ਦੱਸੀ ਨਹੀਂ।
ਘਰ ਦੀ ਨਾਲ ਲੜਿਆ ਘਰ। ਇਹ ਪਿੰਡ ਦੇ ਵਾਲਿਆਂ ਨੇ ਦੱਸਿਆ ਨਾ ਵੀ ਘਰ ਦੀ ਨਾਲ ਲੜ ਕੇ ਆਇਆ।
ਤੇ ਤੇ ਇਹ ਇਹ ਗੱਲ ਹੋਈ ਹੈ ਤੇ ਅਸੀਂ ਇੱਕ ਸੌ ਬਾਰਾਂ ਤੇ ਕਨੈਕਟ ਕੀਤਾ ਤੇ police ਆ ਗਈ ਆ ਤੇ ਉਹਨਾਂ ਨੂੰ ਹੁਣ police ਇੱਕ ਸੌ ਬਾਰਾਂ ਆਪਣੀ ਗੱਡੀ 'ਚ ਬਹਾਲ ਕੇ ਤੇ ਨਾਲ ਲੈ ਕੇ ਤੇ ਚਲ ਗਏ। ਬਸ ਇਹ ਗੱਲਬਾਤ।
ਤੇ ਐਸਐਸ ਸੜਕ ਸੁਰੱਖਿਆ ਫੋਰਸ ਤੇ ਜੀ।
ਹਾਂ।
ਅਸੀਂ ਤੇਲ ਪਾਉਣ ਜਾ ਰਹੇ ਸੀ police ਲਾਈਨ 'ਚ ਤੇ ਕਾਹਨੂੰਵਾਨ ਤੋਂ ਥੋੜੇ ਅੱਗੇ ਗਏ ਨੇ ਜਿੱਥੇ ਸੀਤਾ ਰਾਮ ਦਾ ਪੈਟਰੋਲ ਪੰਪ ਆ, ਉਹਦੇ ਸਾਹਮਣੇ।
ਕਾਹਨੂੰਵਾਨ ਰੋਡ ਤੇ?
ਨਹੀਂ ਨਹੀਂ, ਆਪਣੇ ਸਿਟੀ ਨੂੰ।
ਹਾਂ।
ਹਾਂਜੀ, ਸੀਤਾ ਰਾਮ ਦਾ ਪੈਟਰੋਲ ਪੰਪ ਦੇ ਆਪੋਜ਼ਿਟ।
ਹਾਂਜੀ।
ਉੱਥੇ ਬੰਦੇ ਵਾਹਵਾ ਇਕੱਠੇ ਹੋਏ ਸੀ ਤੇ ਜੋ ਜਿਨ੍ਹਾਂ ਸਾਨੂੰ ਹੱਥ ਦਿੱਤਾ ਮੁੰਡਾ ਕਾਲਾ ਨੌਰ ਦਾ ਸੀ, ਉਹ ਆਂਦਾ ਵੀ ਇਹ ਬਜ਼ੁਰਗ ਜਿਹੜਾ ਗੱਡੀਆਂ ਥੱਲੇ ਆਉਂਦਾ, ਮੇਰੇ ਗੱਡੀ ਥੱਲੇ ਆ ਚੱਲਿਆ ਸੀ। ਉਹਨਾਂ ਫੜ ਕੇ ਤੇ ਇੱਕ ਸਾਈਡ ਤੇ ਬਹਾਲਿਆ ਇਹਨੂੰ ਤੇ ਸਾਨੂੰ ਆਂਦੇ ਵੀ ਇਦਾਂ ਗੱਲਬਾਤ ਆ ਤੇ ਅਸੀਂ ਮਤਲਬ ਉਹਨੂੰ ਬਹਾਲਿਆ ਗੱਡੀ 'ਚ ਤੇ ਸਿਟੀ ਲੈ ਗਏ। ਸਿਟੀ ਫਿਰ ਉਹ ਆਂਦੇ ਵੀ ਜ਼ਖਮੀ ਆ ਇਹ, ਬਾਂਹ ਤੇ ਸੱਟ ਲੱਗੀ ਉਹਦੇ। ਫਿਰ ਅਸੀਂ ਉੱਥੋਂ ਆਂਦੇ ਹਸਪੀਟਲ ਲੈ ਜਾਓ ਸਰਕਾਰੀ, ਅਸੀਂ ਹਸਪੀਟਲ ਦਾਖਲ ਕਰਾਤਾ ਕਰਕੇ।
ਉਹਦੀ ਪਹਿਚਾਨ ਹੋ ਗਈ ਹੈ, ਕੌਣ ਹੈ ਉਹ ਬੰਦਾ?
ਕੀ ਨਾ?
ਰਜਿੰਦਰ ਸਿੰਘ, ਸਿਸਰੇ, ਪਿੰਡ ਸਿਸਰਾ ਦੱਸਿਆ ਉਹਨੇ।
ਤੇ ਕਦੋਂ ਆ ਪੈਰੀ ਮੀਆਂ ਖਾਨ ਲੱਗੀ?
ਹਾਂਜੀ ਹਾਂਜੀ, ਪਿੰਡ ਸਿਸਰਾ।
ਤੇ ਉਹਦੇ ਘਰਦਿਆਂ ਨੂੰ ਇਨਫਾਰਮ ਕਰਤਾ ਹੈ?
ਤੇ ਉਹ- ਹਾਂ, ਉਹ ਇਹ ਪਿੰਡ ਦੇ ਮੁੰਡੇ ਦਾ ਨੰਬਰ ਦਿੱਤਾ ਹੈ ਉਹਨਾਂ।
ਹਾਂ।
ਉਹਦੇ ਤਾਂ ਅਸੀਂ ਫੋਨ ਕੀਤਾ।
ਹਾਂ।
ਉਹ ਆਂਦੇ ਵੀ ਮੈਂ ਅਜੇ ਬਾਹਰ ਆ, ਜਦੋਂ ਮੈਂ ਜਾਣਾ ਤੇ ਪਿੰਡ ਇਨਫੋਰਮ ਕਰ ਦਿੰਦਾ ਉਹਨਾਂ।
ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ ਮਤਲਬ।
ਹਾਂਜੀ ਹਾਂਜੀ।
ਠੀਕ ਹੈ।